ਮੰਮੀ ਹੋਏ ਨਹੀਂ ਤਿਆਰ ਹਲੇ?
ਬਸ ਹੋ ਚੱਲੀ ਆ ਬਸ।
ਜਲਦੀ ਕਰੋ ਮੰਮੀ, ਮੈਂ ਉਹਨਾਂ ਨੂੰ ਟਾਈਮ ਦਿੱਤਾ ਹੈ ਨਾ, ਉਹਨਾਂ ਨੇ ਕਹਿਣਾ ਆਏ ਹੀ ਨਹੀਂ।
ਆਹੋ, ਅੱਜ ਤੇ ਤੈਨੂੰ ਜਲਦੀ ਹੋਣੀ ਹੀ ਹੈ। ਅੱਜ ਥੋੜਾ ਤੂੰ ਕਹੇਂਗੀ ਕਿ ਮੰਮਾ ਥੋੜਾ ਟਾਈਮ ਅੱਗੇ ਪਿੱਛੇ। ਮੰਮਾ ਆਰਾਮ ਨਾਲ ਤਿਆਰ ਹੋਏ ਕਰੋ। ਐ ਲੈ ਵੇਖ
ਆਪੇ ਤੇ ਤੁਸੀਂ ਆਂਦੇ ਟਾਈਮ ਦੀ ਕਦਰ ਕਰਿਆ ਕਰੋ।
ਵੇਖ,
ਵਾਹ ਮੰਮੀ, ਕਿੰਨੇ ਸੋਹਣੇ ਲੱਗਣ ਡੇ ਹੋ ਤੁਸੀਂ, ਬੜਾ ਹੀ ਜਚਿਆ ਸੂਟ।
ਤੇਰੇ ਸੋਹਣਾ ਲੱਗਦਾ ਪਿਆ ਤੇਰੇ ਬੱਚੇ ਬੱਚੇ ਵੇਖ ਲੈ, ਜਿਵੇਂ ਦੀ ਮਾਂ ਤੇ ਉਵੇਂ ਦੀ ਧੀ।
ਹੂੰ, ਬਹੁਤ ਸੋਹਣਾ ਲੱਗਣ ਡਿਆ। ਠੀਕ ਹੈ।
ਅੱਛਾ ਮੇਰੀ ਗੱਲ ਸੁਣ, ਹੋ ਗਈ ਸਾਰੀ ਤਿਆਰੀ ਤੇਰੀ?
ਹਾਂਜੀ, ਤਿਆਰੀ ਬਸ, ਮੈਂ ਤੁਹਾਡਾ ਸੂਟ ਮੈਂ ਕਿਹਾ ਤੈਅ ਲਾ ਕੇ ਰੱਖ ਦਿਆਂ ਜਿਹੜਾ ਲਾਇਆ ਜੇ।
ਢੰਗ ਦੇ ਨੂੰ ਵੈਸੇ ਬੂਹੇ ਪਿੱਛੇ।
ਹੂੰ, ਦੱਸੋ।
Shammi, ਮੇਰੀ ਗੱਲ ਸੁਣ, ਇੱਕ ਮਿੰਟ ਇੱਥੇ ਬੈਠ।
ਹਾਂਜੀ ਹਾਂਜੀ, ਬੋਲੋ।
ਅਸੀਂ ਜੋ ਕਰ ਰਹੇ ਠੀਕ ਕਰ ਰਹੇ ਹਾਂ ਨਾ?
ਕਿਉਂ ਮੰਮੀ, ਤੁਹਾਨੂੰ ਹੱਲੇ ਵੀ ਲੱਗਦਾ ਆ ਕਿ ਆਪਾਂ ਕੁਝ ਗਲਤ ਕਰਨ ਲੱਗੇ ਆ? ਮੈਂ ਤੁਹਾਨੂੰ ਕਹਿ ਤੇ ਰਹੀ ਆ ਕਿ ਉਹ ਬਹੁਤ ਵਧੀਆ ਮੁੰਡਾ ਵਾ, ਤੁਸੀਂ ਜਰਾ ਜਿਹੀ ਵੀ ਫਿਕਰ ਨਾ ਕਰੋ ਮੰਮੀ। ਕੀ ਗੱਲ,
Shammi, ਮੈਂ ਪਤਾ ਕਿਉਂ ਡਰਦੀ ਐ ਇੰਨਾ? ਮੈਨੂੰ ਰਾਤੀ ਵੀ ਨੀਂਦ ਨਹੀਂ ਆਈ ਸੋਚ ਸੋਚ ਕੇ। ਤੇ ਮੈਂ ਪਤਾ ਤੈਨੂੰ ਕਿਉਂ ਇਸ ਤਰ੍ਹਾਂ ਕਹਿੰਦੀ ਪਈ ਹਾਂ? ਪਤਾ ਤੈਨੂੰ ਤੇਰੀ ਭੂਆ ਨਾਲ ਕੀ ਹੋਇਆ ਸੀ?
ਕੀ ਹੋਇਆ ਸੀ ਮੰਮੀ?
ਕਿਉਂਕਿ ਅਸੀਂ ਕਦੀ ਤੁਹਾਨੂੰ ਨਹੀਂ ਦੱਸਿਆ। ਤੇਰੀ ਭੂਆ ਵੀ, ਸਾਰੇ ਹੀ ਸਾਹਮਣੇ ਚੰਗੇ ਆ, ਤੇਰੀ ਭੂਆ ਨੂੰ ਵੀ ਐਵੇਂ ਕਿਸੇ ਨਾਲ ਪਿਆਰ ਹੋ ਗਿਆ। ਉਹਨੇ ਕਿਹਾ ਮੈਂ ਉਹਦੇ ਨਾਲ ਹੀ ਵਿਆਹ ਕਰਨਾ ਹੈ। ਤੇਰੇ ਪਾਪਾ ਹੋਰੀ ਨਹੀਂ ਸੀ ਮੰਨਦੇ। ਚਲੋ ਜਿੱਦ ਛੱਡਣੀ ਪਈ ਇਹਨਾਂ ਨੂੰ, ਆਪਾਂ ਕਰਤਾ। Shammi, ਉਹ ਉਹਦਾ ਹਸਬੈਂਡ ਇੰਨਾ ਕੁ ਨਿਕੰਮਾ ਨਿਕਲਿਆ, ਇੰਨਾ ਕੁ ਗੰਦਾ ਨਿਕਲਿਆ, ਸਿਰਫ ਪੈਸੇ ਪਿੱਛੇ ਉਹਨੇ ਤੇਰੀ ਭੂਆ ਨੂੰ ਮਾਰਨਾ ਕੁੱਟਣਾ, ਸਾਰਾ ਪੈਸਾ ਵੀ ਉਹਦੇ ਕੋਲੋਂ ਲੈਣਾ, ਸਾਰੀ ਉਹਦੀ ਪ੍ਰਾਪਰਟੀ ਵੀ ਉਹਨੇ ਖਾ ਲਈ। ਵਿਚਾਰੀ ਨੇ ਸਾਰੀ ਉਮਰ ਰੋ ਰੋ ਕੇ ਕੱਟ ਛੱਡੀ ਉਹਦੇ ਬੂਹੇ ਤੇ। ਮੈਂ ਉਸ ਗੱਲ ਤੋਂ ਪੁੱਤ ਬਹੁਤ ਡਰਦੀ ਹਾਂ, ਇਸ ਕਰਕੇ ਮੈਨੂੰ ਇੰਨਾ ਤੇ ਭਰੋਸਾ ਨਹੀਂ ਹੈਗਾ ਕਿਸੇ ਬੰਦੇ ਤੇ। ਪਤਾ ਨਹੀਂ ਕਿਉਂ ਮੇਰਾ ਦਿਲ ਡਰਦਾ ਹੈ।
ਨਹੀਂ ਨਹੀਂ ਮੰਮੀ ਜੀ, ਮੈਨੂੰ ਪਤਾ ਵਾ ਕਿ ਤੁਸੀਂ ਇਹ ਸਾਰਾ ਕੁਝ ਵੇਖਿਆ ਵਾ ਤੇ ਭੂਆ ਜੀ ਵੱਲੋਂ ਤੁਸੀਂ ਡਰੇ ਪਏ ਹੋ, ਤਾਂ ਕਰਕੇ ਤੁਹਾਨੂੰ ਇਦਾਂ ਲੱਗਦਾ ਵਾ ਕਿ ਇੱਥੇ ਵੀ ਕੁਝ ਗਲਤ ਨਾ ਹੋ ਜਾਵੇ। ਕਹਿੰਦੇ ਆ ਨਾ, ਅੱਗ ਤੋਂ ਡਰਿਆ ਬੰਦਾ ਟਟਹਿਣੇ ਤੋਂ ਵੀ ਡਰਦਾ ਵਾ। ਪਰ ਮੰਮੀ, ਤੁਹਾਨੂੰ ਨਹੀਂ ਪਤਾ ਅਮਨ ਕਿੰਨਾ ਵਧੀਆ ਮੁੰਡਾ ਵਾ। ਉਹ ਤੇ ਇਹਨਾਂ ਚੀਜ਼ਾਂ ਦੇ ਰਾਹ ਵੀ ਨਹੀਂ ਜਾਂਦਾ, ਬਹੁਤ ਵਧੀਆ। ਉਹਨੂੰ ਮੰਮੀ ਬਿਲਕੁਲ ਲਾਲਚ ਨਹੀਂ ਹੈਗਾ ਮਨ 'ਚ ਕਿਸੇ ਗੱਲ ਦਾ।
ਪਰ Shammi, ਮੈਂ ਨਹੀਂ ਚਾਹੁੰਦੀ ਉਹੀ ਕਹਾਣੀ ਦੁਬਾਰਾ ਦੁਹਰਾਈ ਜਾਵੇ।
ਪਰ ਮੰਮੀ, ਸਾਰੇ ਇਨਸਾਨ ਇੱਕੋ ਜਿਹੇ ਤੇ ਨਹੀਂ ਹੁੰਦੇ, ਕਈ ਇਨਸਾਨ ਵਧੀਆ ਵੀ ਤੇ ਹੁੰਦੇ ਆ ਨਾ ਵਿੱਚ।
ਹਾਂ, ਚੰਗਿਆਈ ਦਾ ਵੀ ਨਾਸ ਹੋ ਗਿਆ, ਹਰੇ ਚੰਗੀ ਦੁਨੀਆ ਹੈਗੀ।
ਉਹੀ ਨਾ, ਵੇਖੋ ਜੇ ਇੱਕ ਗਲਤ ਹੁੰਦਾ ਵਾ ਤੇ ਆਪਾਂ ਸਾਰਿਆਂ ਨੂੰ ਉਸੇ ਨਜ਼ਰ ਨਾਲ ਵੇਖਦੇ ਆ ਕਿ ਸ਼ਾਇਦ ਉਹ ਵੀ ਨਾ ਗਲਤ ਹੋਵੇ। ਪਰ ਮੰਮੀ, ਚੰਗੇ ਇਨਸਾਨ ਵੀ ਤੇ ਜ਼ਿੰਦਗੀ 'ਚ ਹੈਗੇ ਆ ਨਾ।
ਜੇ ਤੈਨੂੰ ਇਹੀ ਲੱਗਦਾ ਨਾ, ਰੱਬ ਰਾਖਾ, ਜੋ ਕਰੇਗਾ ਮਹਾਰਾਜ ਅੱਛਾ ਹੀ ਕਰਨਗੇ। ਤੇਰੇ ਨਾਲ ਮੈਂ ਹੈਗੀ ਹਾਂ, ਤੂੰ ਕਿਉਂ ਫਿਕਰ ਕਰਦੀ ਹੈ?
ਚਲੋ ਚਲੀਏ ਆਪਾਂ ਫਿਰ।
ਮੈਂ ਆਪਣੀ ਧੀ ਨੂੰ ਉਹ ਨਹੀਂ ਬਣਨ ਦੇਣਾ। ਤੇ ਸ਼ਮੀ ਪੁੱਤਰ, ਮੈਂ ਤੈਨੂੰ ਉਹ ਨਹੀਂ ਬਣਨ ਦੇਣਾ।
ਮੰਮੀ, ਕੁਛ ਗਲਤ ਨਹੀਂ ਹੁੰਦਾ, ਤੁਸੀਂ ਨਾ ਟੈਨਸ਼ਨ ਲਓ ਬਸ।
ਤੇ ਤੂੰ ਮੇਰੇ ਨਾਲ ਜਾਣਾ?
ਤੇ ਹੋਰ।
ਲੈ, ਇੰਨੀ ਫੱਬ ਕੇ।
ਮੰਮੀ, ਕਿੱਥੇ ਫੱਬੀ ਆ? ਮੈਂ ਤਾਂ ਸਿੰਪਲ ਜਿਹਾ ਸੂਟ ਪਾਇਆ ਵਾ।
ਇਹ ਸਿੰਪਲ?
ਹੋਰ।
ਮੇਰੀ ਗੱਲ ਸੁਣ, ਅੱਜ ਤੂੰ ਬਿਲਕੁਲ ਸਿੰਪਲ ਸੋਬਰ ਬਣ ਕੇ ਮੇਰੇ ਨਾਲ ਚੱਲ। ਮੈਂ ਅੱਜ ਦੇਖਦੀ ਆ ਕਿ ਉਹਨੂੰ ਸਿੰਪਲ ਸੋਬਰ ਚ ਚੰਗੀ ਲੱਗਦੀ ਹੈ ਕਿ ਤੂੰ ਉਹਨੂੰ ਇੰਨੀ ਲਿਪਾ ਪੋਥੀ ਕਰਕੇ ਚੰਗੀ ਲੱਗਦੀ ਹੈ।
ਓਹੋ ਮੰਮੀ, ਤੁਸੀਂ ਤੇ ਐਵੇਂ ਸ਼ੱਕ ਕਰੀ ਜਾਂਦੇ ਜੀ ਉਹਦੇ ਤੇ ਵਿਚਾਰੇ ਤੇ, ਐਵੇਂ ਬਸ।
ਅੱਛਾ, ਹੁਣ ਉਹ ਵਿਚਾਰਾ ਹੋ ਗਿਆ ਤੇ ਮਾਂ ਦੀਆਂ ਅੱਖਾਂ ਇੰਨੀ ਉਮਰ ਦੀਆਂ ਹੋ ਗਈਆਂ ਨੇ।
ਤੇ ਹੋਰ ਕੀ ਆ।
ਮੈਨੂੰ ਪਰਖਣ ਦੇ। ਚੱਲ ਹੁਣ ਬੇਬੇ।
ਜਿੰਨਾ ਮਰਜ਼ੀ ਪਰਖੀ ਜਾਓ, ਉਹਦੇ 'ਚ ਕੋਈ ਐਬ ਨਹੀਂ ਹੈਗਾ, ਐਵੇਂ ਬਸ।
ਅੱਛਾ ਜੀ,
ਚਲੋ ਚਲੀਏ ਹੁਣ, ਮੈਂ ਹੋਰ ਸੂਟ ਨਹੀਂ ਪਾਉਣਾ, ਠੀਕ ਹੈਗਾ।
ਇੰਨਾ ਭਰੋਸਾ? ਮੈਂ ਤੇ ਨਹੀਂ ਜਾਣਾ।
ਕਿਉਂ ਨਹੀਂ ਜਾਣਾ? ਚੱਲੋ ਵੀ, ਫੜੋ ਬਸ।
ਲੈ, ਇਹ ਤੇ ਵੇ ਮੈਂ ਦਾਦੀ ਬਣ ਗਈ ਆ। ਚੱਲ ਚੱਲ ਆ ਚਲੀ, ਬੈਗ ਤੇ ਚੱਕ ਲੈ।
ਹਾਂਜੀ ਹਾਂਜੀ, ਚਲੋ।
ਕਿਰਾਇਆ ਵੀ ਦੇਣਾ।
ਮੰਮੀ, ਆਵਾਜ਼ ਦੇਵਾਂ? ਅਮਨ, ਘਰ ਤੇ ਮੰਮੀ ਮੈਨੂੰ ਪਹਿਲੇ ਵੀ ਦੋ ਵਾਰੀ ਵਿਖਾਇਆ ਨੇ।
ਆ ਜਾਓ, ਆ ਜਾਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਘਰੇ ਅਮਨ?
ਸਤਿ ਸ਼੍ਰੀ ਅਕਾਲ ਬੇਟੇ।
ਹਾਂਜੀ ਹਾਂਜੀ, ਘਰੇ ਆ ਅਮਨ ਜੀ।
ਅਮਨ, ਲੱਗਦਾ ਆ ਗਏ।
ਹਾਂਜੀ, ਦੇਖਾਂ ਮੈਂ ਉਹ ਖੋਲਦਾ।
ਆ ਆ ਭਾਬੀ ਤੇਰੀ ਗਈ, ਆ ਗਏ।
ਅੱਛਾ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬੇਟੇ।
ਹੋਰ ਠੀਕ ਠਾਕ?
ਠੀਕ ਸਭ ਠੀਕ?
ਮੁਸ਼ਕਿਲ ਤਾਂ ਨਹੀਂ ਘਰ ਲੱਭਣ 'ਚ?
ਨਹੀਂ ਨਹੀਂ ਬੇਟਾ, ਸ਼ੰਮੀ ਆਈ ਹੋਈ ਹੈ ਪਹਿਲਾਂ ਵੀ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਬੈਠੋ, ਹੋਰ ਠੀਕ ਹੋ?
ਹਾਂਜੀ ਹਾਂਜੀ, ਠੀਕ ਹੈ। ਹੋਰ ਭੈਣ ਜੀ, ਤੁਸੀਂ ਸੁਣਾਓ, ਠੀਕ ਹੈ?
ਹਾਂਜੀ ਸਰ। ਹਾਂਜੀ, ਸਭ ਠੀਕ ਹੈ, ਤੁਸੀਂ ਸੁਣਾਓ?
ਬਸ ਠੀਕ ਹੈ ਭੈਣ ਜੀ।
ਅਮਨ ਬੇਟਾ ਠੀਕ ਹੈ?
ਹਾਂਜੀ ਹਾਂਜੀ, ਠੀਕ।
ਕੰਮ ਕੁਮ ਠੀਕ ਹੈ ਬੱਚਾ?
ਹਾਂਜੀ ਹਾਂਜੀ, ਕਿਰਪਾ ਜੀ।
ਵਧੀਆ ਗੱਲ ਹੈ।
ਅਮਨ ਨੇ,
ਸ਼ੰਮੀ ਨੇ ਤੁਹਾਡੀ ਤਾਰੀਫਾਂ ਹੀ ਬੜੀਆਂ ਕੀਤੀਆਂ ਨੇ, ਬਈ ਆਣਾ ਹੀ ਪਿਆ।
ਇਹ ਕੁੜੀ ਬਹੁਤ ਪਿਆਰੀ ਹੈ ਭੈਣ ਜੀ। ਮੈਨੂੰ ਕੱਲ ਜਦੋਂ ਅਮਨ ਨੇ ਦੱਸਿਆ ਕਿ ਮੰਮੀ ਜੀ, ਸ਼ੰਮੀ ਦੀ ਮੰਮੀ ਆ ਰਹੇ ਆ, ਮੈਨੂੰ ਬੜੀ ਖੁਸ਼ੀ ਹੋਈ। ਜੇ ਭੈਣ ਜੀ ਤੁਸੀਂ ਨਾ ਨਾ ਆਂਦੇ, ਆਪਾਂ ਆਣਾ ਸੀ।
ਕੀ ਆ ਜਾਣਾ ਸੀ ਤੁਸੀਂ, ਤੇ ਉਹ ਵੀ ਤੁਹਾਡਾ ਘਰ ਹੀ ਹੈ, ਕੋਈ ਗੱਲ ਨਹੀਂ।
ਕੋਈ ਗੱਲ ਨਹੀਂ ਭੈਣ ਜੀ, ਚੰਗਾ ਹੋਇਆ ਤੁਸੀਂ ਆਪ ਆ ਗਏ, ਨਾਲੇ ਤੁਸੀਂ ਘਰ ਬਾਰ ਵੇਖ ਲਿਆ। ਸ਼ੰਮੀ ਤੇ ਚਲੋ ਅੱਗੇ ਵੀ ਇੱਕ ਦੋ ਵਾਰੀ ਆਈ ਹੈ। ਅਹ ਭੈਣ ਜੀ, ਤੁਸੀਂ ਬੈਠੋ, ਮੈਂ ਇੱਕ ਮਿੰਟ ਆਈ ਜਰਾ।
ਹਾਂਜੀ, ਕੋਈ ਨੀ।
ਵਿਮਲ, ਚਾਹ ਪਾਣੀ ਪੁੱਤ ਕਰੋ।
ਹਾਂਜੀ ਮੰਮੀ ਜੀ, ਤੁਹਾਡੀ।
ਇੱਕ ਮਿੰਟ, ਮੈਂ ਆ ਗਿਆ।
ਹਾਂਜੀ ਹਾਂਜੀ ਹਾਂਜੀ, ਜ਼ਰੂਰ ਜੀ।
ਮੰਮੀ, ਕਿੱਦਾਂ ਦਾ ਲੱਗਾ ਤੁਹਾਨੂੰ ਘਰ?
ਹੂੰ। ਘਰ ਤਾਂ ਠੀਕ ਹੈ ਬੇਟੇ, ਪਰ ਤੇਰੀ ਮੰਮੀ ਵਿਚਾਰੀ ਥੋੜੀ ਜਿਹੀ, ਇਹ ਅਮਨ ਦੀ ਮੰਮੀ ਥੋੜੇ ਜਿਹੇ ਉਦਾਸ ਉਦਾਸ ਜਿਹੇ ਨਹੀਂ ਲੱਗ ਰਹੇ?
ਵਧੀਆ ਹੈ ਨਾ? ਨਹੀਂ ਨਹੀਂ ਮੰਮੀ,
ਜਿਵੇਂ ਖੁਸ਼ ਜਿਹੇ ਨਹੀਂ ਹੁੰਦੇ ਸਾਡੇ ਆਇਆਂ ਤੇ।
ਨਹੀਂ ਨਹੀਂ ਮੰਮੀ, ਇਦਾਂ ਦੀ ਕੋਈ ਗੱਲ ਨਹੀਂ ਆ, ਉਦਾਂ ਹੀ ਉਹਨਾਂ ਦਾ ਫੇਸ ਹੀ ਇਦਾਂ ਦਾ ਵਾ।
ਹੋ ਸਕਦਾ ਕਈ ਵਾਰੀ, ਪਤਾ ਕੀ ਗੱਲ ਹੈ, ਇੱਕ ਤੇ ਬੇਟੇ ਅਸੀਂ ਐਨ ਜਲਦੀ ਚ ਆ ਗਏ ਹਾਂ ਤੇ ਬੰਦਾ।
ਹਾਂਜੀ। ਨਹੀਂ ਨਹੀਂ ਮੰਮੀ ਜੀ, ਮੈਂ ਕੱਲ ਹੀ ਫੋਨ ਕਰਤਾ ਸੀ ਅਮਨ ਨੂੰ, ਤੁਹਾਡੇ ਸਾਹਮਣੇ ਤਾਂ ਕੀਤਾ ਸੀ।
ਹਾਂ, ਉਹ ਤੇ ਤੂੰ ਬੜੀ ਹੁਸ਼ਿਆਰ ਹੈ।
ਨਹੀਂ ਨਹੀਂ ਮੰਮੀ ਜੀ, ਤੁਹਾਨੂੰ ਵੈਸੇ ਲੱਗ ਰਿਹਾ ਹੈ, ਤੁਸੀਂ ਪਹਿਲੀ ਵਾਰ ਮਿਲਣ ਲੱਗੇ ਹੋ ਨਾ ਉਹਨਾਂ ਨੂੰ,
ਹੋ ਸਕਦਾ।
ਤੇ ਉਹਨਾਂ ਦੀ ਤੇ ਨੇਚਰ ਬਹੁਤ ਵਧੀਆ ਵਾ। ਦੂਸਰੀ ਗੱਲ, ਸ਼ਾਇਦ ਥੋੜੇ ਠੀਕ ਵੀ ਨਹੀਂ ਹੈਗੇ, ਕਿਉਂਕਿ ਮੈਂ ਕੱਲ ਜਦੋਂ ਫੋਨ ਕੀਤਾ ਸੀ ਨਾ ਅਮਨ ਨੂੰ, ਤੇ ਉਹ ਕਹਿੰਦੇ ਪਏ ਸੀ ਕਿ ਮੰਮੀ ਜੀ ਦਾ ਬੀਪੀ ਥੋੜਾ ਹਾਈ ਹੋਇਆ ਵਾ ਤੇ ਠੀਕ ਨਹੀਂ ਹੈਗੇ, ਤੇ ਤਬੀਅਤ ਸਹੀ ਨਹੀਂ ਨਾ ਹੋਣੀ ਉਹਨਾਂ ਦੀ।
ਹੂੰ। ਉਹ ਠੀਕ ਹੈ, ਇਹੀ ਹੋਣਾ, ਏਦਾਂ ਹੀ ਇਹੀ ਹੋਣਾ। ਬਸ ਬਸ ਬਸ, ਫਿਰ ਅਸੀਂ ਇਹਨਾਂ ਨੂੰ ਪਰੇਸ਼ਾਨ ਤੇ ਨਹੀਂ ਕੀਤਾ ਆ ਕੇ?
ਲੈ ਮੰਮੀ, ਅਸੀਂ ਕਾਹਦਾ ਪਰੇਸ਼ਾਨ ਕੀਤਾ ਵਾ ਦੱਸ? ਤੁਸੀਂ ਚਿੰਤਾ ਨਾ ਕਰੋ ਮੰਮੀ, ਇਹੋ ਜਿਹੀ ਕੋਈ ਗੱਲ ਨਹੀਂ ਆ।
ਹੋ ਸਕਦਾ ਮੈਨੂੰ ਹੀ ਲੱਗਦਾ ਹੋਵੇ, ਹੈ ਨਾ? ਕੋਈ।
ਹਾਂਜੀ ਮੰਮੀ।
ਅਮਨ, ਮੇਰੀ ਗੱਲ ਸੁਣ, ਕੁੜੀ ਤਾਂ ਮੈਨੂੰ ਪਸੰਦ ਹੈ, ਸਭ ਕੁਝ ਠੀਕ ਹੈ। ਮੈਂ ਤੇਰੀ ਖੁਸ਼ੀ ਅੱਗੇ ਝੁਕ ਵੀ ਗਈ ਹਾਂ, ਪਰ ਇਹ ਬਹੁਤ ਅਮੀਰ ਹੈਗੇ ਨੇ, ਸਾਡੇ ਕੋਲ ਇਹਨਾਂ ਦਾ ਭਾਰ ਨਹੀਂ ਚੁੱਕਿਆ ਜਾਣਾ।
ਮੰਮੀ, ਮੈਂ ਕੀਤੀ ਸੀ ਗੱਲ ਇਹ ਸ਼ੰਮੀ ਨਾਲ ਵੀ ਕੀਤੀ ਸੀ ਕਾਫੀ ਵਾਰ ਗੱਲ, ਉਹਨੇ ਸਾਰੀ ਗੱਲ ਕੀਤੀ ਹੈ ਘਰ। ਉਹਦੇ ਮੰਮੀ ਕਹਿੰਦੇ ਕਿ ਮੈਨੂੰ ਸਹੀ ਹੈ।
ਜਿਸ ਤਰ੍ਹਾਂ ਦੀ ਕੁੜੀ ਦੇ ਸ਼ੌਂਕ ਆ, ਵੇਖ ਕਿੱਡੀ ਵੱਡੀ ਗੱਡੀ 'ਚ ਆਏ ਆ, ਡਰਾਈਵਰ ਨਾਲ ਹੈ। ਤੇ ਪੁੱਤ ਤੇਰੇ ਕੋ ਕੀ ਹੈਗਾ?
ਚਲੋ ਕੋਈ ਨਹੀਂ ਮੰਮੀ, ਆਏ ਆ, ਹੁਣ ਦੇਖਦੇ ਆ ਕੀ ਕਹਿੰਦੇ।
ਵੇਖ ਲਾ, ਜੇ ਹੁੰਦਾ ਤੇ ਨਾ ਕਰਦੇ। ਉਹਨਾਂ ਦੇ ਮੁਕਾਬਲੇ ਆਪਾਂ ਨਹੀਂ ਹੈਗੇ ਤੇ ਨਾ ਉਹ ਸਾਡੇ ਮੁਕਾਬਲੇ ਦੇ ਨੇ। ਇਹ ਤੂੰ ਸੋਚ ਲੈ, ਸੋਚ ਸਮਝ ਕੇ ਕਰੀ ਜੋ ਵੀ ਕਰਨਾ ਹੈ।
ਠੀਕ ਹੈ ਮੰਮੀ, ਹੁਣ ਉਹਨਾਂ ਨੂੰ ਤਾਂ ਦੇਖੀਏ। ਕੋਈ ਗੱਲ ਨਹੀਂ ਮੰਮੀ, ਜੋ ਵੀ ਹੋਊਗਾ ਵੇਖਿਆ ਜਾਊਗਾ।
ਚਲੋ, ਵਾਹਿਗੁਰੂ ਰਾਖਾ।
ਹਾਂਜੀ।
ਕੋਈ ਟੈਨਸ਼ਨ ਵਾਲੀ ਗੱਲ ਨਹੀਂ। ਇੱਥੇ ਆਓ ਭੈਣ ਜੀ, ਇੱਥੇ ਬੈਠੋ।
ਕੋਈ ਗੱਲ ਨਹੀਂ ਭੈਣ ਜੀ।
ਓਹੋ, ਆਓ। ਸ਼ਮੀ, ਕਿਆ ਬੇਟਾ, ਆਓ ਆਓ, ਇੱਥੇ ਬੈਠੋ।
ਆ ਜਾਓ।
ਭੈਣ ਜੀ, ਕੋਈ ਟੈਨਸ਼ਨ ਹੈ?
ਨਹੀਂ ਨਹੀਂ ਭੈਣ ਜੀ, ਕੋਈ ਟੈਨਸ਼ਨ ਨਹੀਂ।
ਨਾਲ ਇੱਕ ਗੱਲ ਤੁਸੀਂ ਮੇਰੀ ਸੁਣ ਲਓ, ਮੈਂ ਇੱਥੇ ਆਪਣੀ ਮਰਜ਼ੀ ਨਾਲ ਆਈ ਹਾਂ, ਨਾ ਕਿ ਸ਼ਮੀ ਦੇ ਕਹਿਣ ਤੇ ਕੁਛ। ਔਰ ਮੈਨੂੰ ਸਭ ਅੱਛਾ ਲੱਗਦਾ, ਤੁਸੀਂ ਟੈਨਸ਼ਨ ਨਾ ਲਓ।
ਭੈਣ ਜੀ, ਤੁਸੀਂ ਕਿੱਥੇ ਤੇ ਆਪਾਂ ਜੋ ਕੁਝ ਆ ਮੇਰੇ ਕੋ ਬਸ ਇਹੋ ਹੀ ਆ।
ਇੱਥੇ ਤੁਸੀਂ ਗਲਤ ਹੋ। ਰੱਬ ਦੇ ਬਣਾਏ ਹੋਏ ਦੋ ਹੀ ਇਨਸਾਨ ਹੁੰਦੇ ਨੇ, ਏਦਾਂ ਨਹੀਂ ਸੋਚਣਾ, ਇਹ ਉਹਦੀ ਦੇਣ ਹੈ। ਭੈਣ ਜੀ, ਟੈਨਸ਼ਨ ਹੈ ਕੋਈ ਤੁਹਾਨੂੰ?
ਭੈਣ ਜੀ, ਟੈਨਸ਼ਨ ਤੇ ਨਹੀਂ ਹੈਗੀ, ਬਸ ਮਨ 'ਚ ਇੱਕ ਗੱਲ ਆ।
ਦੱਸੋ।
ਤੁਸੀਂ ਕਿੱਥੇ ਤੇ ਆਪਾਂ ਕਿੱਥੇ?
ਓਹੋ,
ਤੁਹਾਡਾ ਘਰ ਇੰਨਾ ਵਧੀਆ, ਅਮਨ ਨੇ ਮੈਨੂੰ ਦੱਸਿਆ, ਇਹ ਤਾਂ ਸਾਡਾ ਗਰੀਬ ਖਾਨਾ ਭੈਣ ਜੀ। ਮੈਨੂੰ ਬਸ ਇਸ ਗੱਲ ਦੀ ਟੈਨਸ਼ਨ ਹੈ।
ਨਹੀਂ ਭੈਣ ਜੀ, ਇਹ ਤੁਸੀਂ ਗਲਤ ਸੋਚ ਰਹੇ ਹੋ। ਪਹਿਲੀ ਗੱਲ ਜੀ, ਮੈਂ ਤੁਹਾਡੀ ਹਰ ਗੱਲ ਦਾ ਜਵਾਬ ਦਿੰਦੀ ਹਾਂ। ਉਹ ਵੀ ਘਰ ਤੁਹਾਡਾ ਹੀ ਹੈ, ਜੇ ਵੱਡਾ ਤੇ ਉਹ ਵੀ ਤੁਹਾਡਾ ਹੀ ਹੈ, ਤੇ ਲੇਕਿਨ ਅਮੀਰ ਗਰੀਬ ਦੀ ਗੱਲ ਦਿਲਾਂ ਵਿੱਚ ਨਹੀਂ ਆਣੀ ਚਾਹੀਦੀ। ਰੱਬ ਦੇ ਬਣਾਏ ਹੋਏ ਦੋ ਹੀ ਇਨਸਾਨ ਨੇ, ਜਾਂ ਅਮੀਰ ਤੇ ਜਾਂ ਗਰੀਬ। ਅਮੀਰ ਵੀ ਉਹਦਾ ਹੀ ਬਣਾਇਆ ਹੋਇਆ ਹੈ, ਨ- ਪਰ ਸਭ ਤੋਂ ਵੱਡਾ ਅਮੀਰ ਉਹ ਆਪ ਹੈਗਾ ਜੀ।
ਭੈਣ ਜੀ, ਤੁਹਾਡੀ ਤਾਂ ਸੋਚ ਹੀ ਬਹੁਤ ਵਧੀਆ ਹੈਗੀ ਹੈ।
ਤੁਹਾਡੀ ਮੇਰੇ ਤੋਂ ਵੀ ਵਧੀਆ ਸੋਚ ਹੈ, ਜਿਹਨੇ ਸਭ ਤੋਂ ਪਹਿਲਾਂ ਆਪਣਾ ਦਾਇਰਾ ਦੇਖਿਆ। ਇਸ ਤੋਂ ਵੱਡੀ ਸੋਚ ਹੋਰ ਕੀ ਹੋ ਸਕਦੀ ਹੈ?
ਠੀਕ ਹੈ ਭੈਣ ਜੀ, ਸਾਨੂੰ ਮਨਜ਼ੂਰ।
ਪਰ ਤੁਸੀਂ ਮੈਨੂੰ ਹੱਸ ਕੇ ਵਿਖਾਓ, ਕਿਉਂਕਿ ਮੈਨੂੰ ਤੁਸੀਂ ਹੱਸਦੇ ਹੋਏ ਖੁਸ਼ ਲੱਗੋਗੇ। ਮੈਂ ਜ਼ਨਾਨੀ ਸਲਾਬੇ ਹੋਏ ਨੇ ਨਾ ਜੀ ਨਾ।
ਠੀਕ ਹੈ ਭੈਣ ਜੀ, ਮੈਂ ਖੁਸ਼ ਹਾਂ। ਮੇਰੇ ਮਨ 'ਚ ਬਸ ਇਹੋ ਗੱਲ ਸੀ ਜਿਹੜੀ ਮੈਂ ਤੁਹਾਡੇ ਨਾਲ ਗੱਲ ਕਰਦੀ ਹਾਂ।
ਟੈਨਸ਼ਨ ਕਾਹਦੀ ਹੈ? ਜਿੱਥੇ ਮੇਰਾ ਬੱਚਾ ਖੁਸ਼, ਉੱਥੇ ਮੈਂ ਖੁਸ਼। ਇਹਦੀ ਖੁਸ਼ੀ 'ਚ ਹੀ ਮੇਰੀ ਖੁਸ਼ੀ ਜੇ ਬਸ।
ਭੈਣ ਜੀ, ਬੱਚੇ ਖੁਸ਼ ਹੈ ਨਾ ਤੇ ਸਭ ਕੁਝ ਹੈ। ਮੇਰੇ ਤਾਂ ਦੁਨੀਆ ਇਹਨਾਂ ਬੱਚਿਆਂ ਦੇ ਨਾਲ ਹੀ ਹੈ ਨਾ।
ਸਹੀ ਗੱਲ ਜੇ, ਬੱਚਿਆਂ ਦੇ ਨਾਲ ਹੀ ਮਾਵਾਂ ਦੀ ਜ਼ਿੰਦਗੀ ਟਿਕੀ ਹੁੰਦੀ ਜੇ। ਇਹਨਾਂ ਦੀ ਮੰਨਣੀ ਵੀ ਪੈਂਦੀ ਔਰ ਮੰਨਣੀ ਵੀ ਹੈ। ਇਹਨਾਂ ਦੇ ਸਿਵਾਏ ਹੋਰ ਕੌਣ ਹੈ ਸਾਡਾ?
ਸਹੀ ਗੱਲ ਭੈਣ ਜੀ।
ਠੀਕ ਹੈ ਨਾ, ਮੇਰਾ ਬੱਚਾ ਖੁਸ਼ ਹੈ ਨਾ ਹੁਣ?
ਹਾਂਜੀ ਮੰਮੀ।
ਪੁੱਤ, ਤੈਨੂੰ ਠੀਕ ਹੈ ਨਾ?
ਅਮਨ ਬੇਟਾ, ਤੁਸੀਂ ਕੋਈ ਗੱਲ ਕਰਨੀ ਹੈ ਤੇ ਬੜੀ ਖੁਸ਼ੀ ਨਾਲ ਕਰ ਸਕਦੇ ਹੋ।
ਨਹੀਂ ਬਸ ਜੀ, ਜਦੋਂ ਵੱਡੇ ਬੈਠੇ ਆ ਫਿਰ ਅਸੀਂ ਕੀ ਗੱਲ ਕਰਨੀ ਹੈ।
ਆਈ ਤੇ ਬੱਚੇ ਮੈਂ ਇੱਥੇ ਕੁਝ ਹੋਰ ਸੋਚ ਕੇ ਸੀਗੇ, ਪਰ ਤੁਹਾਨੂੰ ਮਿਲ ਕੇ, ਤੁਹਾਡੀ ਮੰਮਾ ਨੂੰ ਮਿਲ ਕੇ ਮੈਨੂੰ ਇੰਨਾ ਕੁ ਚੰਗਾ ਲੱਗਾ ਨਾ ਕਿ ਹੁਣ ਤੇ ਗੁੰਜਾਇਸ਼ ਹੀ ਨਹੀਂ ਪੈਦਾ ਹੁੰਦੀ ਕਿ ਮੈਂ ਤੁਹਾਡੇ ਨਾਲ ਕੋਈ ਗੱਲ ਕਰਾਂ, ਕਿਉਂਕਿ ਤੁਸੀਂ ਮੈਨੂੰ ਚੰਗੇ ਹੀ ਇੰਨੇ ਕੁ ਲੱਗੇ। ਸਹੀ ਪੁੱਛੋ ਨਾ ਤੇ ਤੁਸੀਂ ਮੇਰਾ ਦਿਲ ਹੀ ਜੀਤ ਲਿਆ।
ਪਰਮਾਤਮਾ ਐਵੇਂ ਇਹਨਾਂ ਨੂੰ ਖੁਸ਼ ਰੱਖੇ ਜੀ, ਹੋਰ ਸਾਨੂੰ ਕੀ ਚਾਹੀਦਾ। ਖੁਸ਼ ਹੋ ਨਾ ਹੁਣ ਤੁਸੀਂ?
ਹਾਂਜੀ ਹਾਂਜੀ ਭੈਣ ਜੀ।
ਹੁਣ ਤੇ ਨਹੀਂ ਤੁਹਾਡਾ ਬੀਪੀ ਲੋ?
ਨਹੀਂ ਨਹੀਂ,
ਨਹੀਂ ਮੰਮੀ, ਹਾਈ ਸੀ ਪਹਿਲੇ, ਲੋ ਨਹੀਂ ਸੀ।
ਆਈ ਸੀ। ਹਾਂ, ਮੈਂ ਕਿਹਾ ਤੇਰੀ ਮੰਮਾ ਮੈਨੂੰ ਖੁਸ਼ ਨਹੀਂ ਲੱਗ ਰਹੇ। ਕਹਿੰਦੇ ਨਹੀਂ ਮੰਮਾ, ਉਹਨਾਂ ਦਾ ਨਾ ਬੀਪੀ ਹਾਈ ਹੋ ਜਿਹਾ ਲੋ ਜਾਂਦੀ।
ਥੋੜਾ ਜਿਹਾ ਭੈਣ ਜੀ ਮਨ 'ਚ ਡਰ ਤੇ ਹੁੰਦਾ ਹੈ ਨਾ ਕਿ ਐਡੇ ਵੱਡੇ ਘਰ ਦਾ ਰਿਸ਼ਤਾ ਸਾਨੂੰ ਆਇਆ।
ਓਹੋ, ਬਾਰ ਬਾਰ ਵੱਡੇ ਘਰ ਵੱਡੇ ਘਰ ਨਾ ਕਹੋ ਜੀ। ਵੱਡੇ ਸਹੀ ਮਾਇਨੇ ਤੁਸੀਂ ਜੇ, ਅਸੀਂ ਕਾਹਦੇ ਵੱਡੇ ਆ? ਪੈਸਿਆਂ ਦੇ ਨਾਲ ਕੋਈ ਵੱਡਾ ਨਹੀਂ ਜੀ ਹੁੰਦਾ। ਵੱਡਾ ਹੁੰਦਾ ਆਪਣੀ ਚੰਗਿਆਈ ਤੋਂ, ਆਪਣੀ ਅੱਛਾਈ ਤੋਂ, ਉਹਦੇ ਗੁਣ ਅੱਛੇ ਹੋਣੇ ਚਾਹੀਦੇ ਨੇ, ਉਹਦੇ ਤੋਂ ਵੱਡਾ ਜੀ। ਇਹ ਤੇ ਹੱਥ ਦੀ ਮੈਲ ਹੈ, ਜਿੰਨੀ ਮਰਜ਼ੀ ਕਮਾ ਲਓ, ਜਿੰਨੀ ਮਰਜ਼ੀ ਗਵਾ ਲਓ, ਕੋਈ ਜਿਹੀ ਗੱਲ ਨਹੀਂ।
ਧੰਨਵਾਦ ਭੈਣ ਜੀ ਤੁਹਾਡਾ, ਧੰਨਵਾਦ।
ਬਾਕੀ ਸ਼ਮੀ ਬੇਟਾ, ਅਮਨ ਬੇਟਾ, ਆ ਗੱਡੀ ਅਸੀਂ ਐਤਕੀ ਇੱਥੇ ਹੀ ਛੱਡ ਕੇ ਚੱਲੇ, ਸ਼ਾਪਿੰਗ ਕਰਨੀ ਸਾਰੀ ਤੇ ਤੁਸੀਂ ਇੱਥੇ ਜਾ ਕੇ ਕਰਿਆ। ਠੀਕ ਹੈ ਸ਼ਮੀ?
ਜੀ ਬੁਰਾ ਨਾ ਮਨਾਇਓ, ਮੇਰੇ ਕੋਲ ਬਾਈਕ ਹੈਗੀ ਆ। ਮੰਮੀ ਨੇ ਮੈਨੂੰ ਬੜੀ ਰੀਝ ਨਾਲ ਲੈ ਕੇ ਦਿੱਤੀ। ਮੈਨੂੰ ਵੀ ਸ਼ੌਂਕ ਹੈ ਆਮ ਮੁੰਡਿਆਂ ਵਾਂਗੂ ਗੱਡੀਆਂ 'ਚ ਘੁੰਮਾਂ, ਮੇਰੇ ਕੋਲ ਵੀ ਗੱਡੀ ਹੋਵੇ, ਮੈਂ ਆਪਣੀ ਮੰਮੀ ਨੂੰ ਗੱਡੀ 'ਚ ਲੈ ਕੇ ਜਾਵਾਂ। ਪਰ ਮੈਂ ਲਵਾਂਗਾ ਆਪਣੀ ਮਿਹਨਤ ਨਾਲ, ਆਪਣੀ ਮਿਹਨਤ ਦੀ ਕਮਾਈ ਦੀ ਲਵਾਂਗਾ। ਮੈਨੂੰ ਮਾਫ ਕਰਨਾ।
ਨਾ ਬੇਟਾ। ਸ਼ਮੀ, ਤੂੰ ਆਪਣਾ ਲਾਈਫ ਪਾਰਟਨਰ ਬਹੁਤ ਅੱਛਾ ਪਸੰਦ ਕੀਤਾ, ਬਹੁਤ ਵਧੀਆ ਬੇਟਾ। ਮੈਨੂੰ ਇਹ ਪਰਿਵਾਰ ਬਹੁਤ ਅੱਛਾ ਲੱਗਿਆ ਔਰ ਸਭ ਤੋਂ ਅੱਛੇ ਲੱਗੇ ਮੈਨੂੰ ਭੈਣ ਜੀ ਦੀ ਸੋਚ, ਭੈਣ ਜੀ ਦਾ ਗੱਲ ਕਰਨ ਦਾ ਤਰੀਕਾ। ਅਮਨ ਪੁੱਤਰ ਤੇ ਬਾਅਦ ਵਿੱਚ ਹੈ। ਅਮਨ ਬੱਚੇ, ਖੁਸ਼ ਰਿਹਾ ਕਰੋ ਤੁਸੀਂ, ਕੋਈ ਗੱਲ ਨੀ। ਆਪਣੇ ਆਪ ਨੂੰ ਕਦੀ ਏਦਾਂ ਦਾ ਨਾ ਸਮਝਿਆ ਕਰੋ ਕਿ ਮੈਂ ਨੀਵਾਂ ਨਾ, ਏਦਾਂ ਦੀ ਗੱਲ ਨਹੀਂ ਸੋਚੀ ਦੀ ਹੁੰਦੀ ਬਿਲਕੁਲ ਵੀ। ਹਮੇਸ਼ਾ ਇਨਸਾਨ ਜਿੰਨੀ ਮਰਜ਼ੀ ਤਰੱਕੀ ਕਰ ਸਕਦਾ, ਜੋ ਮਰਜ਼ੀ ਕਰ ਸਕਦਾ। ਤੇ ਅਸੀਂ ਪੁੱਤਰ ਤੁਹਾਡੇ ਆ, ਹੁਣ ਸਾਡਾ ਸਭ ਕੁਝ ਤੁਹਾਡਾ ਹੈ।
ਠੀਕ ਹੈ, ਮੈਂ ਦੇਖਾਂ ਭਾਬੀ ਨੂੰ ਚਾਹ।
ਹਾਂ, ਚਾਹ ਦੇ।
ਬਹੁਤ ਸ਼ਰਮੀਲਾ ਮੁੰਡਾ ਹੈ।
ਹਾਂਜੀ ਭੈਣ ਜੀ, ਸ਼ੁਰੂ ਤੋਂ ਇਸੇ ਤਰ੍ਹਾਂ ਹੀ ਆ।
ਤੁਹਾਡੀ ਵਹੁਟੀ ਵੀ ਬੜੀ ਅੱਛੀ ਹੈ, ਵੱਡੀ ਨੂੰਹ ਹੈ।
ਹਾਂਜੀ ਭੈਣ ਜੀ, ਉਹ ਹਾਂਜੀ ਹਾਂਜੀ, ਮੈਂ ਚਾਹ ਲੈਣ ਗਈ, ਆ ਰਹੀ ਚਾਹ ਲੈ ਕੇ।
ਚਾਹ ਦੀ ਖੇਚਲ ਵਿੱਚ ਕਿਹੜੀ ਤੁਸੀਂ ਪੈ ਗਏ ਜੀ?
ਨਹੀਂ ਭੈਣ ਜੀ, ਚਾਹ ਕਾਹਦਾ, ਉਹ ਤਾਂ ਗਰਮ ਪਾਣੀ ਹੈ।
ਓ ਜੀ, ਸ਼ਮੀ ਪੁੱਤਰ, ਕਹਿਣਾ ਸੀ ਚਾਹ ਨਹੀਂ ਪੀਣੀ, ਤੂੰ ਤੇ ਬਸ ਬੈਠੀ ਮੈਡਮ ਬਣ ਗਈ।
ਕੋਈ ਗੱਲ।
ਕੋਈ ਗੱਲ ਨਹੀਂ ਮੰਮੀ, ਪੀ ਲੈਣੇ ਥੋੜੀ ਜਿਹੀ।
ਅੱਜ ਲੈ, ਦਰਅਸਲ ਦਿਲ ਇਹਦਾ ਕਰਦਾ ਹੋਣਾ ਜੇ।
ਕਿਵੇਂ ਖੇਚਲਾਂ ਵਿੱਚ ਪੈ ਗਏ ਦੱਸੋ।
ਖੇਚਲ ਕਾਹਦੀ ਆਂਟੀ ਜੀ, ਪੀਓ ਚਾਹ।
ਆ ਜਾ ਵਿਮਲ, ਬੈਠ ਜਾ, ਤੂੰ ਵੀ ਬਹਿ ਜਾ।
ਹਾਂਜੀ।
ਬਹਿ ਜਾ।
ਸਟਾਰਟ।
ਬਹਿ ਜਾ ਬੇਟਾ, ਬਹਿ ਜਾ।
ਹੋਰ ਬੇਟਾ, ਤੁਹਾਡੇ ਪੇਕੇ ਕਿੱਥੇ ਨੇ?
ਜੀ ਮੇਰੇ ਪੇਕੇ ਨੇ ਜਲੰਧਰ।
ਅੱਛਾ,
ਹਾਂਜੀ।
ਵਧੀਆ ਗੱਲ ਹੈ, ਅੱਛੀ ਸਿਆਣੀ ਕੁੜੀ ਹੈ।
ਬਹੁਤ ਸਮਝਦਾਰ ਭੈਣ ਜੀ, ਸਾਰੇ ਘਰ ਦੀ ਜ਼ਿੰਮੇਵਾਰੀ ਇਸ ਕੁੜੀ ਨੇ ਆਪਣੇ ਸਿਰ ਤੇ ਚੁੱਕੀ ਹੋਈ ਹੈ।
ਅੱਛਾ ਜੀ।
ਹਾਂਜੀ।
ਹੁਣ ਦੋਨੋਂ ਭੈਣਾਂ ਰਲ ਕੇ ਇਕੱਠੀਆਂ ਰਹਿਣਾ, ਔਰ ਇਹ ਨਹੀਂ ਸੋਚਣਾ ਮੇਰੇ ਪੇਕੇ ਜਲੰਧਰ ਨੇ, ਇਹ ਸੋਚਣਾ ਮੇਰੇ ਪੇਕੇ ਇੱਥੇ ਵੀ ਨੇ। ਤੇ ਮੇਰੇ ਵਾਸਤੇ ਜਿਵੇਂ ਸ਼ੰਮੀ ਉਵੇਂ ਤੁਸੀਂ ਹੋ ਪੁੱਤਰ, ਆਪਣਾ ਘਰ ਸਮਝ ਕੇ ਆਣਾ। ਇਹ ਨਹੀਂ ਸੋਚਣਾ ਮੈਂ ਜਾਵਾਂ ਕਿ ਨਾ ਜਾਵਾਂ, ਮੈਂ ਗੱਲ ਕਰਾਂ ਕਿ ਨਾ ਕਰਾਂ। ਨਾ, ਹੁਣ ਮੇਰੀ ਇੱਕ ਧੀ ਨਹੀਂ, ਦੋ ਨੇ, ਹੁਣ ਦੋ ਹੋ ਗਈਆਂ ਨੇ।
ਕੋਈ ਗੱਲ ਨਹੀਂ ਆਂਟੀ। ਇਹ ਤੇ ਤੁਹਾਡਾ ਬੜੱਪਨ ਹੈ ਨਾ, ਕੋਈ ਗੱਲ ਨਹੀਂ, ਜੇ ਸ਼ੰਮੀ ਦੀ ਮੰਮੀ ਤੇ ਮੇਰੀ ਵੀ।
ਬਸ ਤੇ ਹੁਣ ਆਂਟੀ ਜੀ ਨਹੀਂ ਕਹਿਣਾ, ਮੰਮੀ ਜੀ ਕਹਿਣਾ।
ਮੰਮੀ ਜੀ ਕਹਿਣਾ ਹੁਣ, ਠੀਕ ਹੈ?
ਠੀਕ ਆ ਜੀ।
ਹੂੰ, ਹੁਣ ਮੰਮੀਆਂ ਦੋ ਹੋ ਗਈਆਂ ਤੁਹਾਡੀਆਂ, ਤਿੰਨ, ਦੋ ਕਿਉਂ ਜੀ, ਤਿੰਨ ਹੋ ਗਈਆਂ।
ਹਾਂਜੀ, ਮੈਂ ਵੀ ਤਾਂ ਮਾਂ ਹੀ ਆ ਨਾ।
ਬਿਲ ਸੱਸ ਪਹਿਲੇ ਮਾਂ ਦੂਜੀ।
ਹਾਂਜੀ ਹਾਂਜੀ।
ਬੜਾ ਵਧੀਆ ਗੱਲ ਹੈ। ਹੋਰ ਠੀਕ ਸਭ?
ਚਲੋ ਹਾਂਜੀ, ਲਓ ਭੈਣ ਜੀ, ਪੀਓ ਚਾਹ।
ਚਲੋ।
ਚਲੋ।
ਅਮਨ ਕਿੱਥੇ ਚਲਾ ਗਿਆ?
ਆਂਦਾ ਹੋਣਾ ਇੱਥੇ, ਬਾਹਰ ਗਿਆ ਹੈ ਜਰਾ।
ਅੱਛਾ।